ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਜੀ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਹਾਂ ਜੀ ਅੱਜ ਦੁਪੱਟਿਆਂ ਦੀ ਵੀਡੀਓ। ਕਾਟਨ ਦੇ ਦੁਪੱਟੇ ਹੈ ਜੀ, ਬਹੁਤ ਸੋਹਣੇ ਸੋਹਣੇ ਕਲਰ ਆ, ਡਾਰਕ ਕਲਰ ਵੀ ਹੈ ਤੇ ਲਾਈਟ ਕਲਰ ਵੀ ਹੈ ਜੀ। ਤੇ ਇਹਨਾਂ ਦਾ ਰੇਟ ਹੈ ਜੀ 100-100 ਰੁਪਈਆ। ਤੇ ਜੇ ਇਹਨਾਂ ਦੁਪੱਟਿਆਂ 'ਚੋਂ ਕੋਈ ਦੁਪੱਟਾ ਮੇਰੀ ਭੈਣ ਨੂੰ ਕਿਸੇ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਦੁਪੱਟੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜੀ ਦੁਪੱਟਿਆਂ ਵਿੱਚ। ਦੇਖੋ ਜੀ, ਬਹੁਤ ਸੋਹਣੇ ਡਿਜ਼ਾਈਨ ਹੈ ਜੀ ਇਹਨਾਂ ਦੁਪੱਟਿਆਂ 'ਚ। ਦੇਖੋ ਜੀ, ਪੂਰਾ ਡਬਲ ਦੁਪੱਟਾ ਹੈ ਜੀ ਇਹ। ਇਹ ਹੈ ਜੀ ਰੈੱਡ ਰੈੱਡ ਕਲਰ ਦਾ ਪੂਰਾ ਡਬਲ ਦੁਪੱਟਾ ਹੈ। ਦੇਖੋ ਜੀ, ਉੱਤੇ ਲੈ ਕੇ ਦਿਖਾਈਏ ਕਿੰਨਾ ਸੋਹਣਾ ਲੱਗਦਾ ਹੈ, ਬਹੁਤ ਸੋਹਣਾ ਲੱਗਦਾ ਉੱਤੇ ਲਿਆ ਵਾ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਹੈ। ਇਹਨਾਂ ਦਾ ਰੇਟ ਹੈ ਜੀ 100-100 ਰੁਪਈਆ। ਇਹਦੇ ਵਿੱਚ ਬਹੁਤ ਕਲਰ ਆਏ ਆ ਤੇ ਬਹੁਤ ਹੀ ਡਿਜ਼ਾਈਨ ਆਏ ਆ। ਆਪਾਂ ਜੀ ਤੁਹਾਨੂੰ ਦਿਖਾ ਰਹੇ ਹਾਂ ਸਾਰੇ ਡਿਜ਼ਾਈਨ। ਆ ਦੇਖੋ ਜੀ, ਇੱਕ ਇਹਦੇ ਵਿੱਚ ਆ ਗਿਆ ਜੀ। ਇਹ ਆ ਗਏ ਜੀ ਦੋਨੇ ਰੈੱਡ ਕਲਰ। ਆਹ ਥੋੜਾ ਜਿਹਾ ਇਹਨਾਂ ਨਾਲੋਂ ਵੱਧ ਡਾਰਕ ਹੈ। ਮੈਂ ਦੁਪੱਟੇ ਉੱਤੇ ਲੈ ਲਏ ਜੀ ਤੇ ਐਂ ਲੱਗਦਾ ਜਿਵੇਂ ਫੁਲਕਾਰੀ ਲੈ ਕੇ ਬੈਠੇ ਹੁੰਦੇ ਆ। ਆਹ ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਆ। ਜੈਪੁਰੀ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਲੱਗਦਾ। ਮੈਨੂੰ ਬਹੁਤ ਪਸੰਦ ਆਉਂਦਾ ਜੀ ਜੈਪੁਰੀ ਡਿਜ਼ਾਈਨ, ਬਹੁਤ ਸੋਹਣਾ ਲੱਗਦਾ ਜੀ। ਤੇ ਇਹਨਾਂ ਦੇ ਸਾਈਡਾਂ ਤੇ ਗੋਟਾ ਵੀ ਲੱਗਿਆ ਹੋਇਆ ਜੀ। ਆ ਦੇਖੋ, ਇਹਨਾਂ ਦੀਆਂ ਸਾਈਡਾਂ ਤੇ ਗੋਟਾ ਵੀ ਲੱਗਿਆ ਹੋਇਆ ਜੀ। ਇਹ ਥੋੜਾ ਜਿਹਾ ਡਾਰਕ ਹੈ ਕਲਰ ਤੇ ਆਹ ਵੀ ਥੋੜਾ ਜਿਹਾ ਡਾਰਕ ਹੈ ਜੀ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਇਹਨਾਂ ਦਾ 100-100 ਰੁਪਏ ਹੀ ਪ੍ਰਾਈਜ਼ ਹੈ ਜੀ। ਆਹ ਆ ਗਿਆ ਜੀ ਇਹਦੇ ਵਿੱਚ ਮਹਿਰੂਮ ਕਲਰ, ਪੂਰਾ ਡਾਰਕ ਕਲਰ ਹੈ ਜੀ ਇਹ। ਦੇਖੋ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਦੇਖੋ ਜੀ, ਇੱਕ ਡਿਜ਼ਾਈਨ ਆ ਗਿਆ ਇਹਦੇ ਵਿੱਚ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇੱਕ ਆ ਗਿਆ ਜੀ ਆਹ ਡਿਜ਼ਾਈਨ। ਆਹ ਦੇਖੋ ਜੀ, ਕਿੱਡਾ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਬਹੁਤ ਪਿਆਰਾ ਡਿਜ਼ਾਈਨ ਹੈ। ਇੱਕ ਇਹਦੇ ਵਿੱਚ ਆ ਗਿਆ ਜੀ, ਇਹਦੇ ਵਿੱਚ ਆ ਗਿਆ ਜੀ ਬਲੂ ਕਲਰ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਇਹ ਵੀ। ਇੱਕ ਇਹਦੇ ਵਿੱਚ ਆ ਗਿਆ ਜੀ, ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਬਲੂ ਕਲਰ ਵਿੱਚ ਆ ਗਿਆ ਜੀ, ਬਲੂ ਵੀ ਆ ਗਿਆ ਜੀ ਤੇ ਰੈੱਡ ਵੀ ਆ ਗਿਆ, ਲਾਈਟ ਤੇ ਡਾਰਕ, ਤੇ ਆਪਣੇ ਜੀ ਇਹਦੇ ਵਿੱਚ ਨਾਭੀ ਕਲਰ ਵੀ ਆ ਗਏ। ਤੇ ਬਾਕੀ ਜੀ ਆਪਣੇ ਕੋਲੇ ਆਈਆਂ ਆਰਕੰਡੀ ਦੀਆਂ ਚੁੰਨੀਆਂ, ਉਹਨਾਂ ਦੀ ਵੀਡੀਓ ਆਪਾਂ ਸਵੇਰੇ ਪਾਵਾਂਗੇ। ਤੇ ਜੇ ਇਹਨਾਂ ਦੁਪੱਟਿਆਂ 'ਚੋਂ ਕੋਈ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਆਪਣੀ ਸੀ ਜੀ ਅੱਜ ਦੀ ਇੰਨੀ ਵੀਡੀਓ। ਰੇਟ ਹੈ ਜੀ ਇਹਨਾਂ ਦੁਪੱਟਿਆਂ ਦਾ 100-100 ਰੁਪਈਆ।
ਤੇ ਜੀ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਜੀ ਮੈਨੂੰ ਬਹੁਤ ਘੱਟ ਵਿਊ ਆਉਂਦੇ ਆ, ਕਿਉਂਕਿ ਭੈਣ ਭਰਾ ਮੇਰੀ ਵੀਡੀਓ ਬਹੁਤ ਘੱਟ ਦੇਖਦੇ ਆ ਜੀ। ਤੇ ਜ਼ਰੂਰ ਦੇਖਿਆ ਕਰੋ ਮੇਰੀ ਵੀਡੀਓ, ਜ਼ਰੂਰ ਜੀ ਮੇਰੀ ਹੈਲਪ ਕਰੋ। ਤੇ ਜੀ ਆਪਾਂ ਤਾਂ ਆਪਦੀ ਮਿਹਨਤ ਕਰਦੇ ਹਾਂ, ਜ਼ਰੂਰ ਮੇਰੀ ਹੈਲਪ ਕਰਨੀ ਮੇਰੇ ਭੈਣ ਭਰਾਵਾਂ ਨੇ। ਤੇ ਮੈਂ ਤੁਹਾਡੇ ਵਿੱਚ ਇਸੇ ਤਰ੍ਹਾਂ ਹੀ ਹੱਸਦੀ ਵਸਦੀ ਰਵਾਂ ਤੇ ਆਪਦੀ ਸਿਹਤ ਬਾਰੇ ਦੱਸਦੀ ਰਵਾਂ ਜੀ, ਤੇ ਆਪਦੇ ਕਾਰੋਬਾਰ ਬਾਰੇ ਤੁਹਾਡੇ ਨਾਲ ਡਿਸਕਸ ਕਰਦੀ ਰਵਾਂ। ਤੇ ਜ਼ਰੂਰ ਮੇਰੀ ਹੈਲਪ ਕਰਨੀ ਜੀ, ਤੇ ਜ਼ਰੂਰ ਮੇਰਾ ਚੈਨਲ ਸਬਸਕ੍ਰਾਈਬ ਕਰਨਾ ਜੀ। ਤੇ ਅੱਜ ਦੀ ਸੀ ਜੀ ਮੇਰੀ ਇੰਨੀ ਵੀਡੀਓ। ਕਈ ਵਾਰੀ ਵੀਡੀਓ 'ਚ ਗਲਤ ਬੋਲਿਆ ਜਾਂਦਾ ਜੀ, ਤਾਂ ਜ਼ਰੂਰ ਆਪਾਂ ਸੌਰੀ ਚਾਹੁੰਦੇ ਹਾਂ। ਤੇ ਹੋਰ ਜੀ ਬਸ ਠੀਕ ਠਾਕ ਹੈ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ, ਕਿਸੇ ਵੀ ਚੀਜ਼ ਦੀ ਲੋੜ ਹੋਵੇ, ਤਾਂ ਆਪਾਂ ਜੀ ਨੰਬਰ ਸਕਰੀਨ 'ਤੇ ਦਿੰਨੇ ਹੁੰਦੇ ਹਾਂ, ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਤੇ ਨੰਬਰ ਆਪਣਾ ਹੈਗਾ, ਕਾਲ ਨੰਬਰ ਹੈ ਜੀ ਆਪਣਾ 9350699902 ਜੀ। ਤੇ WhatsApp number ਆਪਾਂ ਉੱਤੇ ਦਿੰਨੇ ਹੁੰਦੇ ਹਾਂ। ਤੇ ਪਰ ਜਿਹੜਾ ਮੈਂ ਨਵਾਂ ਨੰਬਰ ਲਿਆ ਉਹ ਹਜੇ ਮੇਰੇ ਯਾਦ ਨਹੀਂ, ਮੈਂ ਦੇ ਹੀ ਨਹੀਂ ਰਹੀ, ਪੁਰਾਣੇ ਨੰਬਰ ਹੀ ਚੱਲੀ ਜਾਂਦੇ ਆ ਮੇਰੇ ਜੀ। ਤੇ ਕਿਉਂਕਿ ਬਸ ਟਾਈਮ ਹੀ ਨਹੀਂ ਲੱਗਦਾ, ਕੰਮ ਹੀ ਬਹੁਤ ਜ਼ਿਆਦਾ ਹੈ, ਕੁਛ ਸ਼ੋਪ ਦਾ ਕਰਕੇ, ਕੁਛ ਬਸ ਆਪਦੇ ਕੰਮਾਂ ਧੰਦਿਆਂ ਦਾ ਕਰਕੇ ਜੀ, ਤੇ ਨੰਬਰ ਯਾਦ ਕਰਨ ਦਾ ਟਾਈਮ ਨਹੀਂ ਲੱਗਦਾ। ਤੇ ਹੋਰ ਜੀ ਆਪਾਂ ਕਰਦੇ ਹਾਂ ਵੀਡੀਓ the and ਜੀ। ਤੇ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਤੇ ਜ਼ਰੂਰ ਮੇਰੀ ਹੈਲਪ ਕਰਨੀ ਜੀ। ਤੇ ਹੁਣ ਆਪਾਂ ਕਰ ਰਹੇ ਹਾਂ ਜੀ ਵੀਡੀਓ the and. ਤੇ ਆਪਾਂ ਤੁਹਾਨੂੰ ਕੱਲ੍ਹ ਦੱਸਿਆ ਸੀਗਾ ਵੀ ਆਪਾਂ ਨੂੰ ਕਿਸੇ ਦਾ ਕਾਲ ਆਇਆ ਸੀ, ਸ਼ਾਇਦ ਉਹ ਲੁਧਿਆਣੇ ਤੋਂ ਸੀਗੇ, ਤੇ ਉਹਨਾਂ ਦਾ ਕੱਲ੍ਹ ਫਿਰ ਕਾਲ ਆਇਆ ਸੀ, ਕਾਲ ਉਹਨਾਂ ਦਾ ਆਪਦਾ ਹੀ, ਤੇ ਕਹਿੰਦੇ ਵੀ ਕਿਵੇਂ ਕਰੋਗੇ ਦੀਦੀ, ਦੱਸ ਦਿਓ ਸਾਨੂੰ ਵੀ ਸਾਡਾ ਸਮਾਨ ਰੈਡੀ ਕਰਕੇ ਤੇ ਫੜਾ ਦਿਓਗੇ। ਮੈਂ ਕਿਹਾ ਵੀ ਨਹੀਂ, ਅਸੀਂ ਫੜਾਉਣ ਨਹੀਂ ਆ ਸਕਦੇ, ਤੇ ਅਸੀਂ ਕੋਰੀਅਰ ਜ਼ਰੂਰ ਕਰਵਾ ਦਾਂਗੇ। ਤੇ ਫਿਰ ਕਹਿੰਦੇ ਚਲੋ ਠੀਕ ਹੈ ਦੀਦੀ, ਆਂਦੀ ਕੋਰੀਅਰ ਕਰਵਾ ਦਿਓ। ਤੇ ਆਪਾਂ ਉਹਨਾਂ ਦੀਆਂ ਜਾਕਟਾਂ ਜੀ ਤੇ ਬਲਾਊਜ਼ ਤਿਆਰ ਕਰਕੇ ਦੇਣੇ ਆ। ਤੇ ਮੈਂ ਉਹਨਾਂ ਨੂੰ ਹਜੇ ਟਾਈਮ ਦਿੱਤਾ, ਮੈਂ ਕਿਹਾ ਵੀ ਸਾਨੂੰ ਟਾਈਮ ਲੱਗ ਜੂਗਾ। ਤੇ ਕਹਿੰਦੇ ਚੱਲ ਕੋਈ ਗੱਲ ਨਹੀਂ। ਤੇ ਉਹਨਾਂ ਨੇ ਕੱਪੜੇ ਮੰਗਵਾਏ ਆ, ਉਹ ਆਪਾਂ ਉਹਨਾਂ ਦੇ ਭੇਜ ਦਿਆਂਗੇ ਇੱਕ ਦੋ ਦਿਨਾਂ ਦੇ ਵਿੱਚ, ਤੇ ਬਾਕੀ ਸਮਾਨ ਉਹਨਾਂ ਦਾ ਆਪਾਂ ਬਾਅਦ 'ਚ ਭੇਜਾਂਗੇ। ਤੇ ਚਲੋ ਮੈਂ ਕਿਹਾ ਆਪਾਂ ਦੱਸ ਦਈਏ ਭੈਣਾਂ ਨੂੰ। ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਦੇ ਦੁਪੱਟਿਆਂ ਵਿੱਚੋਂ ਕੋਈ ਵੀ ਦੁਪੱਟਾ ਕਿਸੇ ਮੇਰੀ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਜੀ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਇਹਨਾਂ ਦੁਪੱਟਿਆਂ ਦਾ ਰੇਟ ਹੈ ਜੀ 100-100 ਰੁਪਈਆ। ਇਹਨਾਂ ਦੁਪੱਟਿਆਂ ਦਾ ਰੇਟ ਹੈ ਜੀ 100-100 ਰੁਪਈਆ। ਬਹੁਤ ਸੋਹਣੇ ਦੁਪੱਟੇ ਜੀ ਤੇ ਬਹੁਤ ਸੋਹਣੇ ਕਲਰ ਹੈ। ਪਿਛਲੀ ਵਾਰ ਵੀ ਮੈਂ ਬਹੁਤ ਵੇਚੇ ਸੀਗੇ, ਬਹੁਤ ਵਿਕੇ ਆਪਣੇ। ਹੁਣ ਵੀ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਦੁਪੱਟਿਆਂ ਬਹੁਤ ਵਿਕ ਰਹੇ ਆ, ਤੇ ਰੋਜ਼ ਦੇ ਆਪਣੇ 5-7 ਦੁਪੱਟੇ ਜੀ ਰੋਜ਼ ਦੇ ਵਿਕ ਜਾਂਦੇ ਆ। ਤੇ ਮੇਰੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਨੀ ਜੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਸੌਰੀ ਚਾਹੁੰਦੇ ਹਾਂ। ਸਤਿ ਸ਼੍ਰੀ ਅਕਾਲ ਜੀ।